ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ।
ਨਾ ਓਏ ਉੱਤੇ
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਹੀ ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਦੋ ਸੂਈਆਂ ਗਾਵਾਂ ਤੇ ਇੱਕ ਆ ਗੱਭਣ ਝੋਟੀ ਤੁਹਾਨੂੰ ਦਿਖਾਉਣੀ ਹੈ ਚੈੱਕ ਪਾਸ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਾ ਵਧੀਆ ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ।
ਵੇਖ ਗਿਆ ਮਾਲ ਫਿਰ ਪਰਸੋਂ ਵਾਲਾ?
ਮਾਲ ਤੇ ਵੇਚ ਗਿਆ, ਮਾਲ ਤੇ ਹੋਰ ਵੀ ਆਇਆ ਕੱਲ ਤੇ ਉਹ ਵੀ ਵੇਚ ਗਿਆ ਜੇ।
ਅੱਛਾ, ਇਹ
ਤੇ ਆਹ ਹੁਣੇ ਲੈ ਕੇ ਜੇ ਆਏ, ਫੋਨ ਕੀਤਾ ਸੀ ਨਾ ਵੀ ਸਵੇਰੇ ਅੱਠ ਵਜੇ ਆ ਜਾਣਾ।
ਠੀਕ ਆ।
ਆ ਹੁਣੇ ਤਿੰਨੇ ਪਸ਼ੂ ਲੈ ਕੇ ਜੇ ਆਏ ਆ।
ਅੱਛਾ, ਦੋ ਸੂਈਆਂ ਗਾਵਾਂ ਤੇ ਇੱਕ ਗੱਭਣ ਝੋਟੀ ਹੈ ਨਾ?
ਹਾਂਜੀ, ਇੱਕ ਗੱਭਣ ਝੋਟੀ ਜੀ, ਇਹ ਚੌਂ ਮਹੀਨਿਆਂ ਦੀ ਵੀਰ ਜੀ ਗੱਭਣ ਜੇ ਝੋਟੀ।
ਠੀਕ ਹੈ ਜੀ। ਅੱਛਾ, ਠੀਕ ਹੈ, ਠੀਕ ਆ।
ਹਾਂਜੀ, ਚੈੱਕ ਕਰਾ ਕੇ। ਹਾਂਜੀ,
ਤੇ ਹੋਰ ਮਨਜੋਤ, ਕੀ ਹਾਲ ਚਾਲ ਤੇਰੇ?
ਵੇਖ ਲਓ, ਤੁਸੀਂ ਕਹਿੰਦੇ ਮਨਜੋਤ ਨਹੀਂ ਹੁੰਦਾ, ਅੱਜ ਵੇਖ
ਬਸ ਵਧੀਆ।
ਅੱਜ
ਲਓ ਹਰਪ੍ਰੀਤ ਭਾਜੀ, ਤੁਸੀਂ ਇਹਦੇ ਕਰਕੇ ਇਸ ਵਕਤ ਅੱਜ ਆਏ ਜੀ।
ਅੱਜ ਇਹਦੇ ਸਕੂਲ ਜਾਣ ਤੋਂ ਪਹਿਲਾਂ ਹੀ ਆ ਗਏ ਆਪਾਂ।
ਹਰਪ੍ਰੀਤ ਭਾਜੀ ਨੇ ਇਹ ਪ੍ਰਣ ਕੀਤਾ ਵੀ ਅਸੀਂ ਮਨਜੋਤ ਦੇ ਸਕੂਲ ਆਉਣ ਤੋਂ ਪਹਿਲਾਂ ਪਹਿਲਾਂ ਆਉਣਾ। ਅੱਗੇ ਬਾਰਾਂ ਵਜੇ ਹੁੰਦੇ ਸੀ ਨਾ ਜੋਤ, ਠੀਕ ਆ।
ਅੱਜ ਤੇ ਸਕੂਲ ਜਾਣ ਤੋਂ ਪਹਿਲਾਂ ਹੀ ਆ ਗਏ ਮੇਲਾ ਮਨਜੋਤ।
ਹਰਪ੍ਰੀਤ ਭਾਜੀ, ਮੂੰਹ ਵੀ ਝੋਟੀ ਚਾਰ ਦੰਦ ਜੀ।
ਠੀਕ, ਚਲੋ ਇੱਕ ਵਾਰੀ ਨਾਮ ਦੱਸ ਦਿਓ ਆਪਣਾ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ।
ਚਲ ਮਨਜੋਤ ਸਿੰਘ ਦੱਸ।
ਪਚਾਨਵੇਂ ਨੌ ਤੇਈ ਚੌਂਹਠ ਦੋ ਸੌ ਨੌ।
ਠੀਕ ਹੈ ਜੀ। ਤੇ ਚਲੋ ਸ਼ੁਰੂਆਤ ਫਿਰ ਝੋਟੀ ਤੇ ਕਰੀਏ ਆਪਾਂ।
ਹਾਂ ਹਾਂਜੀ, ਇਹ ਪੂਰੇ ਚਾਰ ਮਹੀਨੇ ਦੀ ਵੀਰ ਜੀ ਹੋ ਗਈ ਜੇ ਦੋ ਤਰੀਕ ਨੂੰ ਕੱਲ ਦੀ।
ਕਿੰਨੇ ਚਿਰ ਦੀ ਗੱਭਣ ਜੇ ਵੀਰ ਜੀ? ਅੱਛਾ, ਚੈੱਕ ਪਾਸ।
ਹਾਂਜੀ, ਚੈੱਕ ਕਰਾ ਕੇ ਫਿਰ ਜੇ ਕੋਈ ਵੀਰ ਆਰ ਕੋ ਵੀ ਖੜੂ ਨੂੰ ਚੈੱਕ ਕਰਾ ਕੇ ਦਵਾਂਗੇ।
ਅੱਛਾ,
ਅਸੀਂ ਚੈੱਕ ਕਰਾ ਕੇ ਫਿਰ ਲਿਆਂਦੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਆ ਜਿਹੜਾ ਬਾਕੀ ਪਿੱਠ ਪੁੜੇ ਤੋਂ ਆਪਾਂ ਦੇਖ ਸਕਦੇ ਚੰਗੀ।
ਬੜੀ ਚੰਗੀ ਕੱਟੀ ਵੀਰ ਜੀ, ਨੀਲੀ ਰਾਵੀ ਚ ਆਉਂਦੀ ਜੇ।
ਠੀਕ ਹੈ ਜੀ।
ਹਾਂਜੀ, ਮੈਂ ਤੁਹਾਨੂੰ ਮੂੰਹ ਵੀ ਵਿਖਾਉਣਾ ਖੋਲ ਕੇ, ਹੈ ਵੀ ਚਾਰ ਦੰਦ ਆ ਕੱਟੀ।
ਚਲੋ ਆਜੋ ਬਾਹਰ ਲੈ ਆਏ। ਤੇ
ਬਾਹਰ ਲਾਈ ਆ ਭਾਈ, ਚਲੋ ਬਾਹਰ ਲੈ
ਬਾਕੀ ਜੇ ਇਸ ਤਰ੍ਹਾਂ ਹੀ ਆ, ਨੱਥ ਨੁੱਥ ਵੀ ਨਹੀਂ ਕੱਢੀ ਹੈਗੀ ਜਿਹੜੀ ਨੀਲੀ ਦੀ ਆ। ਪਹਿਲਾ ਹੀ ਸੂਆ ਜਿਹੜਾ ਇਹਨੇ ਸੂਣਾ ਹਜੇ। ਚਾਰ ਮਹੀਨੇ ਦੀ ਚੈੱਕ ਪਾਸ ਦੱਸਦੇ ਜਿਹੜੇ। ਲੈ ਆਓ ਵੀਰ ਜੀ।
ਆ ਭਾਈ ਦਿਖਾਵਾਂ ਚਾਰ ਦੰਦ ਜੀ, ਨਾਸ ਵੀ ਵੇਖ ਲਓ ਬੱਗੀ ਜੇ ਦੀ। ਹਾਂ, ਆ ਵੇਖੋ ਹਰਪ੍ਰੀਤ ਭਾਈ,
ਆਹ ਦੇਖ ਸਕਦੇ ਪਿਓਰ ਚਾਰ ਦੰਦ ਆ, ਜਿਹੜੀ ਸਾਈਡ ਵਾਲੇ ਦੰਦ ਵੀ ਅਜੇ ਉਤਰਾ ਹੀ ਖਲੋਤੇ ਆ, ਅਜੇ ਬਰਾਬਰ ਦਈ ਆ ਕਰਨ।
ਆਹ ਵੇਖੋ ਮੁੱਛ ਵਾਲੀ ਆ ਝੋਟੀ।
ਠੀਕ ਹੈ ਜੀ।
ਹਾਂਜੀ,
ਬਾਕੀ ਸਾਈਡ ਵਾਲੇ ਦੋਵੇਂ ਦੰਦ ਅਜੇ ਛੋਟੇ ਉਤਰਾ ਹੀ ਖਲੋਤੇ ਆ। ਤੇ ਪਿੱਠ ਪੂੜਾ ਕੱਦ ਕਾਠ ਵੇਖੀਏ ਤਾਂ ਪੂਰਾ ਵੱਡੀਆਂ ਮੱਝਾਂ ਵਰਗਾ ਵਾ ਜਿਹੜਾ ਇਹਦਾ। ਬਾਕੀ ਜਿੱਦਣ ਇਹ ਤਿਆਰ ਹੋਈ ਤੇ ਚੰਗੀ ਤਿਆਰ।
ਬਾਕੀ ਸੁੰਦੀ ਬੜੀ ਟਿਕਾਣੇ ਆ ਹਰਪ੍ਰੀਤ ਭਾਜੀ,
ਬਾਕੀ ਗਰਮੀਆਂ 'ਚ ਸੂਣਾ ਇਹਨੇ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਪਸੰਦ ਕਰਕੇ ਖੜੇ, ਜਿਹੜਾ ਕੋਈ ਵੀਰ ਸਾਂਭ ਸਕਦਾ, ਤਿਆਰ ਕਰ ਸਕਦਾ ਹੈ। ਬਾਕੀ ਝੋਲੀ ਵੀ ਇਹਦੀ ਦੇਖ ਸਕਦੇ ਜੇ ਥੱਲੇ ਆ
ਤਲੀ ਪੁੱਟ ਲਈ ਇਹਨੇ ਵੀਰ ਜੀ, ਆ ਵੇਖੋ।
ਥੋੜਾ ਜਿਹਾ ਕਰਦੀ ਆ।
ਹਾਂਜੀ, ਡਰਦੀ ਆ।
ਅਜੇ ਹੁਣੇ ਆਈ ਜੂਗਾ।
ਹਾਂਜੀ,
ਤੇ ਮਨਜੋਤ, ਕੀ ਰੱਖਣਾ ਇਹਦਾ ਮੁੱਲ ਫਿਰ?
ਇਹਦਾ ਮੁੱਲ ਪੰਜਾਹ ਹਜ਼ਾਰ ਜੋ।
ਦੇਣੀ ਕਿੰਨੇ ਦੀ ਆਪਾਂ ਇਹ?
ਸੰਤਾਲੀ ਹਜ਼ਾਰ ਦੇ ਦਾਂਗੇ।
ਹੋਰ ਕਰਨਾ ਮਨ?
ਕੋਈ ਨਹੀਂ, ਹੋਰ ਕਰ ਦਾਂਗੇ।
ਕਰਦੇ ਮਨਜੋਤ ਸਿੰਘ।
ਕਿੰਨਾ?
ਛਿਆਲੀ ਹਜ਼ਾਰ ਦੇ ਦਾਂਗੇ।
ਪੂਰੇ ਪੰਤਾਲੀ ਦੀ?
ਕੋਈ ਨਹੀਂ।
ਚਲੋ ਪੰਤਾਲੀ ਦੀ ਭਾਈ ਕੱਟੀ ਬੜੀ ਤਗੜੀ ਭਾਜੀ ਬਣਨੀ ਜੇ, ਲੱਖ ਰੁਪਈਏ ਦੀ ਕੱਟੀ ਬਣੂਗੀ।
ਅੱਛਾ ਅੱਛਾ ਅੱਛਾ
ਹਾਂਜੀ, ਮਾਂ ਇਹਦੀ ਤਾਂ ਚੰਗਾ ਰਿਕਾਰਡ ਹੈ, ਉਹਨਾਂ ਦੇ ਕੋਲ ਹੀ ਆ ਜਿਹਦੀ ਮਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਆ, ਨੀਲੀ ਰਾਵੀ ਦੀ, ਉਹ ਵੀ ਪਿਓਰ ਆ।
ਅੱਛਾ, ਠੀਕ ਆ, ਠੀਕ ਹੈ।
ਹਾਂਜੀ
ਤੇ ਚਲੋ ਹੁਣ ਇੱਕ ਆਹ ਗਾਂ ਦਿਖਾ ਦਈਏ ਆਪਾਂ ਸੂਈ।
ਹਾਂਜੀ, ਇਹ ਵੀ ਭਾਜੀ ਹੁਣੇ ਹਜੇ
ਥਣ ਦੇਖ ਸਕਦੇ ਤੇ ਲਾਗੇ ਤੋਂ। ਕਿੰਨਾ ਜੇ ਵੀਰ ਜੀ ਇਹਦੇ ਕੋਲ ਦੁੱਧ?
ਵੀਰ ਜੀ, ਇਹ ਹੁਣੇ ਹਜੇ ਗਾਂ ਆਈ ਜੇ, ਬੰਦੇ ਆਪਣੇ ਸੱਜਣਾ ਕੋ ਆਈ ਆ ਤੇ ਵੀਹ ਕਿਲੋ ਦੀ ਮੈਨੂੰ ਗਾਰੰਟੀ ਦਿੱਤੀ ਗਾਂ ਦੀ ਨਾ, ਜਿਹੜਾ ਬਿਲਕੁਲ ਕਹਿੰਦੇ ਵੀ ਤਿਆਰ ਆ ਵੀਹ ਕਿਲੋ ਦੁੱਧ।
ਠੀਕ ਆ, ਜਿਹੜਾ ਤਿਆਰ ਮੌਕੇ ਤੇ। ਅੱਛਾ,
ਠੀਕ ਆ, ਆਪਾਂ ਚਲੋ ਕਿਲੋ ਦੋ ਕਿਲੋ ਦਾ ਫਰਕ ਪੈ ਜਾਂਦਾ ਆਣ ਕੇ, ਪੈਂਡੇ ਚੋਂ ਆਈ ਆ, ਆਪਾਂ ਅਠਾਰਾਂ ਕਿਲੋ ਹੀ ਕਵਾਂਗੇ।
ਹਾਂਜੀ ਹਾਂਜੀ, ਅੱਛਾ
ਹਾਂਜੀ, ਸੂਈ ਨੂੰ ਮਹੀਨਾ ਕੋਈ ਲਾ ਲੇ, ਕੋਈ ਡੇਢ ਮਹੀਨਾ ਲਾ ਲੇ।
ਅੱਛਾ, ਲਿਆ ਤੋਰੋ ਹਾਂ ਫਿਰ ਇੱਕ ਵਾਰੀ।
ਉਹ ਹਰਪ੍ਰੀਤ ਭਾਜੀ ਬੱਚਾ ਜੀ ਦਾ ਤੋਰ ਦੇਣੇ ਭਾਜੀ।
ਬਾਕੀ ਸੂਈ ਸਵਾਈ ਆ, ਕੋਈ ਅਠਾਰਾਂ ਵੀਹ ਲੀਟਰ ਮੌਕੇ ਤੇ ਜਿਹੜਾ ਤਿਆਰ ਦੱਸਦੇ ਆ। ਬਾਕੀ ਕੋਈ ਵੀਰ ਆਪਣੇ ਚਵਾਈ ਕਰਕੇ ਲੈ ਜੇ। ਬੱਚਾ ਇਹਦਾ ਤੁਹਾਨੂੰ ਹੁਣੇ ਦਿਖਾ ਦਿੰਦਾ। ਲੈ ਆਓ ਜੀ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਕਾਫੀ ਚੰਗਾ,
ਸੈਂਪਲ ਵੀ ਭਾਜੀ ਬੜਾ ਦਾ ਮਈਆਂ ਵਾਲਾ ਸੈਂਪਲ ਦੱਸਦੇ ਵੀਰ ਹੋਣੀ,
ਸੈਂਪਲ ਵੀ ਜਿਹੜਾ ਕਹਿੰਦੇ ਕਿ ਚੰਗਾ ਆਉਂਦਾ ਇਹਦਾ।
ਹਿਸਾਬ ਨਾਲ ਮਰਜ਼ੀ ਕਰਨਾ।
ਬਾਕੀ ਹੈਗੀ ਕ੍ਰੋਸ 'ਚ ਆ, ਫੈਟ ਇਹਦੀ ਚੰਗੀ ਹੋਣੀ ਹੈ।
ਬਾਕੀ ਹਰਪ੍ਰੀਤ ਭਾਈ ਸੀਲ ਠੰਡੀ ਬੜੀ ਜੀ।
ਠੀਕ ਹੈ ਜੀ।
ਹਾਂ, ਕੋਈ ਨਹੀਂ, ਉਹ ਨਹੀਂ ਗੱਲ ਕੋਈ ਹੈਗੀ ਇਹਦੇ ਚ ਵੀ ਭੁੜਕਣ ਵਾਲੀ, ਕੋਈ ਨਿਆਣੇ ਦੀ ਨਹੀਂ ਲੋੜ ਇਹਨੂੰ, ਕੁਛ ਨਹੀਂ।
ਅੱਛਾ, ਠੀਕ ਹੈ ਜੀ।
ਹਾਂ, ਕੋਈ ਨਿਆਣੇ ਦੀ ਨਹੀਂ ਲੋੜ ਇਹਨੂੰ।
ਤੇ ਕੀ ਰੱਖਣਾ ਇਹਦਾ ਮੁੱਲ ਮਨਜੋਤ ਫਿਰ ਆਪਾਂ?
ਇਹਦਾ ਮੁੱਲ ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਆ।
ਹਾਂਜੀ, ਅੜਤਾਲੀ ਹਜ਼ਾਰ ਦੇ ਦੇਣਾ।
ਕਿੰਨਾ ਕਰਨਾ ਮਨ? ਅੜਤਾਲੀ ਹਜ਼ਾਰ ਦੀ ਦੇਣੀ। ਹੋਰ ਕਰਨਾ ਮੌਕੇ ਤੇ ਮਨ?
ਕੋਈ ਨਹੀਂ, ਮੌਕੇ ਤੇ ਕਰ ਦਾਂ, ਸੰਤਾਲੀ ਹਜ਼ਾਰ ਦੇ ਦਾਂਗੇ। ਹੁਣ ਸੰਤਾਲੀ ਦੇ ਛੋਟ ਵੀ ਨਹੀਂ।
ਠੀਕ ਹੈ, ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ, ਬਾਕੀ ਕੋਈ ਨਹੀਂ ਵੀਰ ਜੀ। ਹਾਂਜੀ, ਵੇਖੋ ਭਾਈ ਵੱਛੀ ਆਈ ਹੈ।
ਤੇ ਹੁਣ ਇੱਕ ਆ ਵੀ ਬੜੀ ਖੂਬਸੂਰਤ ਵੈੜ ਹੈ ਜਿਹੜੀ ਚੰਗੇ ਕੱਦ ਕਾਠ ਵਾਲੀ ਹੈ, ਤੇ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਦੇਖ ਸਕਦੇ ਜੀ। ਤੇ ਦੱਸੀਏ ਵੀਰ ਜੀ ਇਹਦੇ ਬਾਰੇ?
ਹਰਪ੍ਰੀਤ ਭਾਜੀ, ਇਹ ਨਾ ਵੈੜ ਬਿਲਕੁਲ ਸੱਜਰ ਸੂਈ ਆ, ਇਹਦੀ ਵੱਛੀ ਨਹੀਂ ਆਪਾਂ ਨੂੰ ਵੀਰ ਹੋਣਾ ਦਿੱਤੀ।
ਹਾਂਜੀ। ਅੱਛਾ, ਠੀਕ ਹੈ।
ਹਾਂਜੀ, ਮੰਨ ਲਓ ਨਾ ਆਪਣੇ ਨਾਲ ਸੌਦਾ ਕਰਕੇ ਨਾ ਵੈੜ ਦਾ ਤੇ ਵੱਛੀ ਉਹਨਾਂ ਰੱਖ ਲਈਏ।
ਹਾਂਜੀ, ਠੀਕ ਹੈ।
ਠੀਕ ਆ, ਤੇ ਬਿਲਕੁਲ ਸੱਜਰ ਸੂਈ ਵੈੜ ਜੇ ਆਪਾਂ ਤੁਹਾਨੂੰ ਵਿਖਾ ਦਿੰਨੇ ਆ। ਇੱਕ ਮਿੰਟ ਆ ਵਿਖਾਇਓ ਜੇ, ਮੈਲਾ ਮਾਰਨ ਲਈ ਜੀ, ਇੱਧਰ ਵੇਖੋ।
ਆਹ ਦੇਖ ਸਕਦੇ ਜੀ।
ਹਾਂ, ਵੇਖੋ ਲਾਲ ਮੈਲਾ ਜੀ।
ਠੀਕ ਹੈ ਜੀ।
ਹਾਂਜੀ, ਤੇ ਬੱਚਾ ਨਹੀਂ ਜੀ ਆਪਾਂ ਨੂੰ ਦਿੱਤਾ ਨਾ, ਵੱਛੀ ਬੜੀ ਡਾਢੀ ਸੀ, ਵੱਛੀ ਉਹਨਾਂ ਰੱਖ ਲਈ ਆ ਸਾਡੇ ਨਾਲ ਸੌਦਾ ਕਰਕੇ ਦਸ ਹਜ਼ਾਰ ਚ ਉਹਨਾਂ ਵੱਛੀ ਰੱਖ ਲਈ ਆ।
ਅੱਛਾ ਅੱਛਾ, ਦਸ ਹਜ਼ਾਰ ਚ ਵੱਛੀ ਜਿਹੜੀ ਆਪ।
ਹਾਂ, ਆਪਾਂ ਵੀ ਉਸੇ ਜਿਸ ਤਰ੍ਹਾਂ ਹੀ ਆਈ ਉਸ ਤਰ੍ਹਾਂ ਹੀ ਵੇਚਣੀ ਆ, ਆਪਾਂ ਉਹ ਕੰਮ ਨਹੀਂ ਕਰਨਾ ਵੀ ਆਪਾਂ ਵੀ ਫੜ ਕੇ ਕੋਈ ਬੱਚਾ ਮਗਰ ਰੱਖ ਦਈਏ, ਜੇ ਕੋਈ ਕਰ ਲਈਏ, ਉਹ ਕੰਮ ਨਹੀਂ ਕਰਨਾ।
ਅੱਛਾ, ਨਹੀਂ, ਇਹ ਗੱਲ ਇਸ ਤਰ੍ਹਾਂ ਕਰਦੇ ਵੀ ਜਿਹੜੀ ਜਿਸ ਤਰ੍ਹਾਂ ਆਈ ਆ ਉਸ ਤਰ੍ਹਾਂ ਹੀ ਗਾੜੀ ਦੋ।
ਜਿਸ ਤਰ੍ਹਾਂ ਉਹ ਤਰ੍ਹਾਂ ਹੀ ਦੇਣੀ ਆਪਾਂ, ਠੀਕ ਹੈ ਨਾ?
ਠੀਕ ਹੈ।
ਨਹੀਂ ਤੇ ਵੇਖੋ ਤਾਜੀ ਵਹਿੜ ਆ, ਅਸੀਂ ਵੀ ਕਹਿੰਦੇ ਵੀ ਬੱਚਾ ਮਗਰ ਭਾਵੇਂ ਵੱਛਾ ਕੋਈ ਸ਼ੈੱਡ ਚੋਂ ਫੜ ਕੇ ਰੱਖ ਦਿੰਦੇ, ਉਹ ਕੰਮ ਨਹੀਂ ਕਰਨਾ।
ਹਾਂਜੀ ਹਾਂਜੀ।
ਬਿਲਕੁਲ ਸੱਜਰ ਵਹਿੜ ਆ, ਬਾਕੀ ਸੀਲ ਠੰਡੀ ਆ।
ਅੱਛਾ, ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਜੀ ਇਹਦੇ ਕੋਲ ਲੀਟਰ ਵਾਲਾ ਪੰਦਰਾਂ ਕਿਲੋ ਜੀ, ਮੌਕੇ ਤੇ ਤਿਆਰ ਆ।
ਮੌਕੇ ਤੇ ਤਿਆਰ ਆ। ਹਾਂਜੀ।
ਆਪਾਂ ਇਹ ਨਹੀਂ ਕਹਿੰਦੇ ਆਈ ਆ, ਇੱਕ ਬੱਚੇ ਕਰਕੇ ਕਿਲੋ ਡੇਢ ਕਿਲੋ ਦਾ ਫਰਕ ਪਾ ਸਕਦੀ ਆਣ ਕੇ। ਤੁਹਾਨੂੰ ਪਤਾ ਹਰਪ੍ਰੀਤ ਭਾਜੀ ਪੈ ਜਾਂਦਾ ਕਿ ਨਹੀਂ ਫਰਕ?
ਠੀਕ ਹੈ। ਤੇ ਉਸ ਤਰ੍ਹਾਂ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਭਾਜੀ ਸਤਾਰਾਂ ਅਠਾਰਾਂ ਕਿਲੋ ਚਵਾਊ ਵੱਛੀ, ਹਜੇ ਵੇਖ ਲਓ ਤੁਹਾਡੇ ਸਾਹਮਣੇ ਮੈਲਾ ਮਾਰਨਾ ਸ਼ੁਰੂ ਕੀਤਾ ਇਹਨੇ।
ਖੋਲੋ ਹਾਂ, ਫਿਰ ਤੋਰ ਦਈਏ।
ਹਾਂਜੀ, ਬਾਕੀ ਵੈੜ 'ਚ ਨਹੀਂ ਹੋਰ ਹਰਪ੍ਰੀਤ ਭਾਈ ਕੋਈ ਕਮੀ ਹੈਗੀ।
ਬਾਕੀ ਸੋਹਣੇ ਰੰਗ ਰੂਪ ਦੀ।
ਵੱਛੀ ਵੇਖ ਲਓ ਵੀ ਬਹੁਤ ਸੋਹਣੀ।
ਸੂਆ ਕਿੰਨਵਾਂ ਜੇ ਇਹਦਾ?
ਸੂਆ ਪਹਿਲਾਂ ਹੀ ਭਾਜੀ ਕਹਿੰਦੇ ਜੀ ਵੀਰ ਹੁਣੀ। ਹਲੋ,
ਬਾਕੀ ਚੰਗੇ ਰੰਗ ਰੂਪ ਦੀ ਹੈ ਜਿਹੜੀ ਇਹ ਵੀ।
ਬਾਕੀ ਹੋਰ ਹਰਪ੍ਰੀਤ ਭਾਜੀ ਕੋਈ ਉਂਗਲ ਨਹੀਂ ਕਰ ਸਕਦਾ ਵੱਛੀ ਵੱਲ। ਸਹੀ ਆ ਕਿ ਗਲਤ ਆ? ਕੋਈ ਕਮੀ ਨਹੀਂ ਹੋਰ ਹੈਗੀ ਇਹਦੇ।
ਹਾਂ, ਦੇਖ ਸਕਦੇ ਜੇ, ਉਸ ਤਰ੍ਹਾਂ ਵੀ ਠੰਡੀ ਧੀਰੀ ਆ ਜਿਹੜੀ।
ਬਹੁਤ ਠੰਡੀ ਧੀਰੀ ਭਾਜੀ, ਕੋਈ ਚੱਕਰ ਨਹੀਂ ਹੈਗਾ ਇਹਨੂੰ। ਬਾਕੀ ਹਾਂਜੀ
ਲੈ ਜਾ ਵੀਰ ਜੀ। ਤੇ ਕੀ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮਨਜੋਤ ਸਿੰਘ ਕਿੰਨਾ ਕਰਨਾ ਮੁੱਲ
ਇਹਦਾ ਮੁੱਲ ਛਪੰਜਾ ਹਜ਼ਾਰ।
ਛਪੰਜਾ ਹਜ਼ਾਰ।
ਹਾਂਜੀ।
ਦੇਣੀ ਕਿੰਨੇ ਦੀ ਏ?
ਬਵੰਜਾ ਹਜ਼ਾਰ ਦੇ ਦਾਂਗੇ।
ਬਵੰਜਾ ਹਜ਼ਾਰ ਦੀ। ਹੋਰ ਕਰਨਾ ਮੌਕੇ ਤੇ ਮੁੱਲ?
ਪੰਜਾਹ ਹਜ਼ਾਰ ਦੇ ਦਾਂਗੇ।
ਅੱਛਾ, ਪੰਜਾਹ ਹਜ਼ਾਰ ਦੀ।
ਭਾਜੀ? ਹਰਪ੍ਰੀਤ ਭਾਜੀ, ਜੇ ਵੱਛੀ ਦੇ ਮਗਰ ਹੋਵੇ ਬੱਚਾ ਤੇ ਸੱਤਰ ਅੱਸੀ ਹਜ਼ਾਰ ਦੀ ਵੱਛੀ ਆ, ਹੈਗੀ ਕਿ ਨਹੀਂ ਹਰਪ੍ਰੀਤ ਭਾਜੀ?
ਹਾਂਜੀ। ਠੀਕ ਆ।
ਵੇਖੋ
ਹਾਂਜੀ, ਬਾਕੀ ਚਲੋ ਵੈਟ ਸੋਹਣੀ ਆ, ਚੰਗੇ ਰੰਗ।
ਹਾਂ, ਕੋਈ ਕਮੀ ਨਹੀਂ ਬਾਕੀ ਵੱਛੀ 'ਚ ਹੈਗੀ। ਚਲੋ ਬਾਕੀ ਕੋਈ ਨਹੀਂ, ਕੋਈ ਵੀਰ ਭਰਾ ਆਪਾਂ ਨੂੰ ਫੋਨ ਲਾਊਗਾ ਨਾ, ਉਹਦਾ ਆਪਾਂ ਮਾਣ ਵੀ ਕਰਾਂਗੇ, ਖੁੱਲਾ ਕਰਾਂਗੇ ਮਾਣ।
ਹਾਂਜੀ ਹਾਂਜੀ। ਅੱਛਾ, ਖੁੱਲਾ ਕਰ ਦੋਗੇ?
ਹਾਂਜੀ, ਬਾਕੀ ਹੋਰ ਕੋਈ ਐਬ ਨਹੀਂ ਵੱਛੀ 'ਚ ਹੈਗਾ।
ਠੀਕ ਹੈ ਜੀ।
ਵੇਖੋ ਜਿਹੜੀ ਗੱਲ ਆ ਆਪਾਂ ਦੱਸਤੀ ਆ ਵੀ ਵੱਛੀ ਵੀਰ ਉਹਨਾਂ ਰੱਖ ਲਈ ਆ, ਆਪਾਂ ਐਡਰੈਸ ਵੀ ਉਹਨਾਂ ਨੂੰ ਦੇ ਦਾਂਗੇ ਜੇ ਕਿਸੇ ਵੀਰ ਨੇ ਪੁੱਛਣਾ, ਠੀਕ ਆ?
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਠੀਕ, ਬਸ ਵੀਰ ਜੀ, ਬਾਕੀ ਇਹ ਆ ਵੀ ਆਪਣੀ ਚੋਚ ਵਾ ਕੇ ਤਸੱਲੀ ਕਰਕੇ ਤੇ ਫੇਰ ਖੜੋ, ਹਨਾ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਤਸੱਲੀ ਕਰਕੇ ਖੜੋ ਹਨਾ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਦੋ ਜਿਹੜੀਆਂ ਸੂਈਆਂ ਵਾ, ਇਹਨਾਂ ਦੀ ਆਪਣੀ ਚਵਾਈ ਕਰਕੇ ਖੜੋ, ਤੇ ਝੋਟੀ ਜਿਹੜੀ ਗੱਭਣ ਆ, ਇਹ ਵੀ ਆਪਣੀ ਚੈੱਕ ਪਾਸ ਕਰਵਾ ਕੇ ਖੜੋ। ਤੇ ਆ ਜਿਹੜੀ ਸੂਈ ਗਾਂ ਵਾ, ਉਹਦਾ ਬੱਚਾ ਜਿਹੜਾ ਆ ਵਾ। ਬਾਕੀ ਕੋਈ ਵੀਰ ਆਪਣੀ ਸਮਝਣਾ, ਆਪਣੀ ਪਸੰਦ ਕਰਕੇ ਵੇਖ ਚਾਖ ਕੇ ਖੜੇ, ਆਪਣੀ ਤਸੱਲੀ ਕਰਕੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।